ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਦੇ ਘਰੇ, ਪਹੁੰਚੇ ਨਹੀਂ ਗਏ, ਹੈ ਹੀ ਘਰੇ ਆ ਕਹਿਣ ਤੋਂ ਭਾਵ। ਤੇ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਤੇ ਬਾਈ ਮਿੱਤਰੋ ਆਪਾਂ ਤੁਹਾਨੂੰ ਵਿਖਾਉਣ ਲੱਗੇ ਇੱਕ ਤੋਕੜ ਗੱਬਣ ਚੈੱਕ ਪਾਸ ਨਗੀਨਾ ਵੈੜ। ਇਹਦੀ ਡਿਟੇਲ ਦੱਸਣੀ ਚਾਹਾਂ ਮੈਂ ਸਾਰੀ ਮਿੱਤਰੋ, ਸੁਣ ਲਓ ਗੌਰ ਦੇ ਨਾਲ। ਇਹ ਪਹਿਲਾ ਸੂਆ ਸੂਈ ਹੋਈ ਆ ਬਾਈ, ਦੂਜੇ ਸੂਏ ਲਈ ਦੂਜੇ ਸੂਏ ਲਈ ਇਹ ਤਿੰਨਾਂ ਮਹੀਨਿਆਂ ਦੀ ਗੱਬਣ ਚੈੱਕ ਪਾਸ ਆ। ਤੁਸੀਂ ਵੀ ਆਪਦੀ ਕਰਵਾ ਕੇ ਜਾਣੀ ਆ, ਕਿਉਂਕਿ ਬਾਈ ਮੇਰੇ ਤੇ ਵੀ ਨਾ ਤੇ ਜਨਾਬ ਵੀ ਆਪਦੇ ਡਾਕਟਰ ਲਿਆਇਓ, ਆਪਦੀ ਤਸੱਲੀ ਕਰਕੇ ਲਿਜਾਇਓ। ਦੁੱਧ ਜਿਹੜਾ ਜੋਕਣ ਵਾਲਾ ਉਹ ਆਪਾਂ ਜਿਹੜਾ ਕੰਡੇ ਦੇ ਉੱਤੇ ਧਰਾ ਦਿਆਂਗੇ। ਮੰਨ ਲਾ ਸੱਤ ਅੱਠ ਕਿਲੋ ਦੁੱਧ ਇਹਦੇ ਥੱਲੇ ਇਸ ਟਾਈਮ ਹੈਗਾ, ਅੱਠ ਰੱਖ ਲਓ ਤੁਸੀਂ ਬਾਈ, ਸੱਤ ਅੱਠ ਕਿਲੋ ਦੁੱਧ ਇਹਦੇ ਥੱਲੇ ਕੰਡੇ ਤੇ ਜੋਕਣ ਵਾਲਾ ਤਿਆਰ ਆ ਬਾਈ, ਜਿਹੜਾ ਚੋਣ ਵਾਲਾ।
ਚੱਲ
ਕਪੈਸਿਟੀ ਇਹਦੀ ਦੁੱਧ ਦੀ ਵੀਹ ਕਿਲੋ ਦੀ ਤਾਜ਼ੀ ਸੂਈ ਦੀ ਆ, ਪਹਿਲਣ ਪਲੂਣ ਵੱਛੀ ਦੀ। ਐਤਕੀ ਬਾਬਾ ਰੱਖੇ ਸੁੱਖ ਬਾਈ, ਦੁੱਧ ਮਾਰਾ ਬਾਹਲਾ ਨਹੀਂ ਆਉਂਦਾ ਬਾਈ, ਤੇਈ ਕਿਲੋ ਫਿਕਸ ਆਰਡਰ ਦੇ ਵਿੱਚ ਪੱਟਾਂ ਦੇ ਸੰਨ ਵਾਲਾ ਲੇਵਾ ਆ ਜਾਂਦਾ ਕਰਮ ਵਾਲੀ ਦਾ ਬਾਈ। ਉੱਤੋਂ ਕੰਗਰੋੜ ਤੋਂ ਤੁਸੀਂ ਦੇਖ ਲਓ ਪਲੇਨ ਪਈ ਹੈ ਜਮਾਂ, ਮੂੰਹ ਦੀ ਕੁਆਲਿਟੀ ਬਹੁਤ ਸੋਹਣੀ ਹੈ। ਤੋਰੀ ਬਾਈ ਜਦੋਂ ਇਹਨੂੰ ਖੋਲੀ ਮਾੜਾ ਜਿਹਾ ਬੈਠ ਨੂੰ। ਲੈ ਮਿੱਤਰੋ ਆਹ ਇਹਦੀ ਕੁਆਲਿਟੀ ਇੱਕ ਵਾਰੀ ਚੈੱਕ ਕਰ ਲਓ, ਫਿਰ ਤੁਸੀਂ ਤੋਰ ਕੇ ਵੀ ਵਿਖਾ ਦੇਣਾ ਤੁਹਾਨੂੰ। ਬਹੁਤ ਸੋਹਣੀ ਵਹਿੜ ਆ ਯਾਰ, ਉੱਚੇ ਲੰਮੇ ਕੱਦ ਕਾਠ ਵਾਲੀ, ਟੌਪ ਦਾ ਨਗੀਨਾ ਇਹੋ ਜਿਹਾ ਜਾਨਵਰ ਆ ਜਿਹੜਾ ਕਦੇ ਕਦੇ ਮੱਥੇ ਲੱਗਦਾ ਹੁੰਦਾ। ਬਾਕੀ ਬਈ ਜਿਹੜੇ ਭਰਾਵਾਂ ਨੇ ਸਾਂਭਣੀ ਆ, ਆਪਣੀ ਕੋਸ਼ਿਸ਼ ਇਹ ਆ ਵੀ ਜਿਹੜੇ ਵੀ ਭਰਾਵਾਂ ਨੂੰ ਆਪਣੇ ਘਰੋਂ ਤੋਕੜ,
ਸੀਲ ਠੰਡੀ ਇੰਨੀ ਆ ਭਰਾ ਵੀ ਇੱਥੇ ਆ ਖੜੀ ਆ, ਇੱਥੇ ਖੜੀ ਤੇ ਥੱਲੇ ਬਹਿ ਜਾ, ਪੈਰ ਨਹੀਂ ਪੜਦੀ।
ਹਾਂ ਹਾਂ ਵਾਕਈ ਬਈ ਜਾਲੀ ਬਹੁਤ ਆ, ਵੇਖ ਲਓ ਬਈ ਐਂ ਚੋਣ ਲੱਗ ਪਿਆ ਦੀਪ ਬਾਈ, ਕੋਈ ਸ਼ਾਇਦ ਨਹੀਂ ਇਹਦਾ ਵੈੜਾ ਲੱਤਾਂ ਲੁੱਤਾਂ ਮਾਰਦੀਆਂ ਆਉਂਦੀਆਂ।
ਲੈ ਇੱਥੇ ਬਹਿ ਜਾ ਭਾਵੇਂ ਜਿਵੇਂ ਮਰਜੀ, ਇਹਦੇ ਤਾਂ ਥੱਲੋਂ ਦੀ ਲੰਘ ਜਾ ਭਾਵੇਂ ਇਹ ਜੀ ਆ। ਲੈ ਲੈ ਇਹਦਾ ਉਹ ਗੱਲ ਨਹੀਂ, ਜੱਫੀ ਪਾ ਕੇ ਬਹਿ ਜਾ ਤਾਂ ਵੀ ਨਹੀਂ ਹਿਲਦੀ।
ਹਾਂ ਕੁਆਲਿਟੀ ਬਹੁਤ ਚੰਗੀ ਆ ਬਾਈ ਹਨਾ। ਹੂੰ ਹੂੰ ਨਹੀਂ ਸੀਲ ਬਹੁਤ ਆ ਬਾਈ। ਰੇਟ ਬਾਈ ਇਹਦਾ ਫੋਨ ਦੇ ਉੱਤੇ ਹਨਾ, ਹਾਂ ਕਿਉਂਕਿ ਐਂ ਆ ਵੱਡੇ ਵੀਰੇ ਜਿਵੇਂ ਕੋਈ ਭਰਾ ਲੈ ਜਾਊਗਾ, ਕਿਉਂਕਿ ਆਪਾਂ ਵੀ ਗਾਂਹ ਦੇਣੀ ਹੁੰਦੀ ਕਈ ਵਾਰੀ।
ਰੇਟ ਫੋਨ ਤੇ ਕਰਾਂਗੇ ਬਾਈ, ਕਿਉਂਕਿ ਕਿਉਂਕਿ ਆਇਆ ਬਾਈ ਆਪਣੇ ਕੋਲੇ ਵੇਚਣ ਵਾਲੇ ਬੰਦੇ ਆਉਂਦੇ ਆ। ਸਹੀ ਤੁਹਾਨੂੰ ਦੱਸੀਏ ਜਿਹੜੀ ਗੱਲ ਆ,
ਹਾਂ ਕਈ ਵਾਰੀ ਭਰਾਵਾਂ ਨੇ ਇਹ ਨਾ ਸੋਚੋ ਵੀ ਤੁਸੀਂ ਆਪ ਰੇਟ ਫੋਨ ਤੇ ਕਰਦੇ ਹੋ ਤੇ ਗਾਂਹ ਵਾਲੇ ਤੋਂ ਕੀ ਕਰਾਓਗੇ। ਬਾਈ ਮੈਂ ਤਾਂ ਆਪ ਇਹ ਗੱਲ ਕਹਿਣਾ ਰੇਟ ਦੱਸ ਦੇਣਾ ਚਾਹੀਦਾ, ਪਰ ਬਾਈ ਇਹ ਸਾਡੀ ਮਜਬੂਰੀ ਬਣ ਜਾਂਦੀ ਹੈ ਕਈ ਵਾਰੀ। ਹੁਣ ਕਈ
ਆਪਾਂ ਅੱਗੇ ਬਾਈ ਰੇਟ ਦੱਸ ਕੇ ਪਾਈ ਦੀ ਆ। ਪਹਿਲੀ ਵੈੜ ਆ ਜਿਹਦਾ ਫੋਨ ਤੇ ਕਰਨਾ ਆ ਆਪਾਂ।
ਹਾਂ ਬਸ ਕੋਈ ਗੱਲ ਨਹੀਂ ਬਾਈ, ਰੇਟ ਵੀ ਫੋਨ ਤੇ ਆਪਾਂ ਜਾਇਜ਼ ਕਰਾਂਗੇ, ਜਿੰਨੇ ਦਾ ਤੁਹਾਨੂੰ ਹੋਇਆ ਉਨੇ ਦਾ ਹੀ ਦੇਵਾਂਗੇ, ਇਹ ਨਹੀਂ ਲੋਕਾਂ ਵਾਂਗੂ ਲੱਖ ਲੱਖ ਮੰਗਾਂਗੇ, ਜਿੰਨੇ ਦੀ ਚੀਜ਼ ਹੋਈ ਉਨੇ ਦੀ ਤੁਹਾਨੂੰ ਦੇ ਦਿਆਂਗੇ। ਵੈੜ ਦਰਸ਼ਨੀ ਆ, ਇੱਕ ਵਾਰੀ ਇਸ ਕੱਦ ਵੇਖ ਲਓ, ਸਾਡੀ ਕੰਧ ਦੇ ਬਰਾਬਰ ਆ ਜਾਵਾਂ ਬਾਈ।
ਬਾਕੀ ਮੂੰਹ ਮਾਂ ਦੀ ਪੋਲੀ ਆ ਬਾਈ, ਇਹ ਨਹੀਂ ਚੱਕਰ ਵੀ ਮੂੰਹ ਨਾ ਫੜਾਉਂਗੀ।
ਹਾਂ ਆ ਮੂੰਹ ਮਾ ਜਿਵੇਂ ਮਰਜ਼ੀ ਫੜ ਲਓ, ਜਿਹੜਾ ਮਰਜ਼ੀ ਮੂੰਹ ਦੇ ਵਿੱਚ ਚੀਜ਼ ਦੇ ਦਿਓ ਕਰਮ ਵਾਲੀ ਨੂੰ।
ਲੈ ਲੈ
ਹਾਂ ਬਸ ਠੀਕ ਆ, ਓਕੇ ਬਾਈ। ਤੇ ਨੰਬਰ ਬਾਹਠ ਅੱਠ ਸੈਂਤੀ ਸਤਾਈ ਨੌ ਇਕਵੰਜਾ। ਇੱਕ ਗਾਂ ਆਪਣੇ ਕੋਲ ਤਾਜ਼ੀ ਵੀ ਆ
ਚੁਰਾਸੀ ਦੋ ਸਤੱਤਰ ਪੰਜਾਹ ਸੱਤ ਚੌਵੀ, ਬਾਹਠ ਅੱਠ ਸੈਂਤੀ ਸਤਾਈ ਨੌ ਇਕਵੰਜਾ, ਚੁਰਾਸੀ ਦੋ ਸਤੱਤਰ ਪੰਜਾਹ ਸੱਤ ਚੌਵੀ ਦੋਵੇਂ ਨੰਬਰ ਆ ਬਾਈ ਆਪਣੇ।
ਵੀ, ਆਹ ਵੀ ਕੱਢ ਦੇ ਬਾਹਰ ਬਾਈ, ਇਹ ਤਾਜ਼ੀ ਵੀ ਵਿਖਾ ਦਈਏ ਜੇ ਕੋਈ ਲੈਣ ਵਾਲਾ ਭਰਾ ਹੋਇਆ। ਹਜੇ ਪਰਸੋਂ ਸੂਈ ਆ ਵੈਸੇ ਤਾਂ, ਹਜੇ ਬੱਚੀ ਮਗਰਾਂ ਦੇ ਤੇ ਨੌ ਅੱਠ ਨੌ ਕਿਲੋ ਬੋਲਾ ਇਹਦੇ ਥੱਲੇ ਹੈਗਾ ਬਾਈ।
ਪਰਸੋਂ ਆਈ ਆ ਬਾਈ ਆਪਣੇ ਕੋਲੇ ਇਹ, ਉਹਦੇ ਸੂਈ ਸੀ ਰਾਤ ਨੂੰ, ਪਰਸੋਂ ਹੀ ਆਈ ਆ ਆਪਣੇ ਕੋਲੇ।
ਸੂਈ ਸੀ ਉਦੋਂ ਰਾਤ ਨੂੰ। ਹਾਂ,
ਥੋੜਾ ਜਿਹਾ ਇੱਕ ਪੱਠਾ ਦੱਥਾ ਨਹੀਂ ਚੱਕਿਆ, ਥੋੜੀ ਤਾਂ ਲਿੱਸੀ ਲੱਗਦੀ ਆ।
ਚਲ ਹਾਂ, ਭਾਅ ਵੀ ਲਿੱਸਾ ਹੀ ਆਪਣਾ।
ਸੀਲ ਠੰਡੀ ਇਹ ਵੀ ਆਈ ਆ ਭਰਾ, ਭਾਵੇਂ ਥੱਲੇ ਇੱਥੇ ਆਈ ਬਹਿ ਜਾ, ਇਹਨੂੰ ਕੋਈ ਚੱਕਰ ਨਹੀਂ, ਭਾਵੇਂ ਲੱਤ ਛਾੜਨੀ ਕੋਈ, ਜੱਫੀਆਂ ਪਾਈ ਜਾ ਭਾਵੇਂ ਬਈ ਇਹਨੂੰ ਵੀ।
ਹੂੰ, ਸੀਲ ਠੰਡੀ ਆ ਬਾਈ ਇਹ ਵੀ, ਜੈਲੀ ਬਹੁਤ ਆ ਇਹਦੀ ਬਾਈ। ਬਾਕੀ ਐਰ ਸ਼ਹਿਰ ਦਾ ਕ੍ਰੋਸ ਆ ਬਾਈ ਇਹ, ਬੱਚੇ ਬੁੱਚੇ ਬਹੁਤ ਚੰਗੇ ਐਰ ਸ਼ਹਿਰ ਦੇ ਲਾ ਦੂਗੀ।
ਹਾਂ, ਲਾਲ ਰੰਗ ਦੇ ਆ ਗਈ ਵਿੱਚ ਬਈ।
ਤੋਰ ਦੀ ਦੀਪ ਲੰਮੀ ਮਾੜੀ ਜੀ।
ਬਾਕੀ ਭਾਅ ਵੀ ਇਹਦਾ ਨਾਰਮਲ ਹੀ ਆ, ਕੋਈ ਲੱਖ ਵਾਲਾ ਭਾਅ ਨਹੀਂ, ਕੋਈ ਸੱਠ ਵਾਲਾ ਭਾਅ ਨਹੀਂ, ਕੋਈ ਪਚਵੰਜਾ ਵਾਲਾ ਨਹੀਂ, ਪੰਜਾਹ ਤੋਂ ਅੰਦਰ ਅੰਦਰ ਹੀ ਦੇ ਦੇਣੀ ਬਈ ਇਹ।
ਹੂੰ, ਬਸ ਠੀਕ ਆ ਬਾਈ। ਲੈ ਵੀ ਚੋਣ ਚਾਣ ਬਹੁਤ ਚੰਗਾ ਲੱਗਾ ਜੀ।
ਮਗਰ ਵੱਛੀ ਬਹੁਤ ਟਿਕਾਣੇ ਦੀ ਆ ਇਹਦੇ।
ਹੂੰ, ਇਹਦੀ ਵੱਛੀ ਵੀ ਦਿਖਾ ਦਈਏ ਬਾਈ।
ਵੱਛੀ ਦਿਖਾ ਦਿੰਨੇ ਆ ਬਈ, ਆਹ ਵੇਲੋ ਤੁਸੀਂ, ਸੀਲ ਠੰਡੀ ਫੇਰ ਭਾਵੇਂ ਕੋਈ ਚੱਕਰ ਨਹੀਂਗਾ।
ਹਾਂ
ਇਹ ਨਹੀਂਗਾ ਵੀ ਇੱਕ ਵਾਰੀ ਉੱਠ ਕੇ ਬਹਿ ਗਿਆ ਨੇ, ਇਹਨੇ ਫੇਰ ਬੈਠਣ ਨਹੀਂ ਦੇਣਾ। ਲਓ,
ਹਾਂ, ਜਮਾਂ ਬਾਈ ਪੂਰੀ ਸਿਆਣੀ ਵੈੜ ਆ।
ਜਿੱਥੇ ਮਰਜ਼ੀ ਖੜ ਕੇ ਜਿੱਥੇ ਮਰਜ਼ੀ ਚੋਲਿਓ ਬਈ, ਇਹ ਨਹੀਂਗਾ ਭਾਵੇਂ ਬਾਹਰ ਲੈ ਜਾ ਕੇ ਚੋਲਿਓ।
ਹਾਂ ਠੀਕ ਆ ਬਾਈ, ਇਹਨਾਂ ਬਰਾਬਰ ਕਰੀ ਦੋਵਾਂ ਦੇ ਖਿਲਾਰ ਕੇ ਐਨ ਬੈਕ ਕਿੱਡੀਆਂ ਚੰਗੀਆਂ ਵੈੜਾਂ ਦੋਵੇਂ ਬਾਈ। ਆਹ ਪੀਸ ਦੇਣੇ ਆ ਬਾਈ, ਆਹ ਬ੍ਰਾਂਡ ਦੇਣੇ ਆ ਤੁਹਾਨੂੰ ਅੱਜ ਦੋਵੇਂ। ਤੇ ਇਹ ਬਾਈ ਭਾਅ ਦੇ ਬ੍ਰਾਂਡ ਆ, ਇਹਨਾਂ ਸੋਚਿਆ ਜੇ ਵੀ ਮੰਨ ਲਓ ਆਪਣਾ ਇੱਕ ਨਾਲ ਸੱਜਰ ਲੈ ਜਾਓ, ਇੱਕ ਤੋਕੜ ਲੈ ਜਾਓ, ਜਦੋਂ ਨੂੰ ਇਹ ਭੱਜੂਗੇ ਉਦੋਂ ਨੂੰ ਉਹ ਸੂਪੂਗੀ ਤੇ ਦੁੱਧ ਦੀਆਂ ਲਹਿਰਾਂ ਬਹਿਰਾਂ ਲੱਗੀਆਂ ਰਹਿਣਗੀਆਂ ਬਾਈ ਤੁਹਾਡੇ ਘਰੇ।
ਰੋਕ ਲਾ।
ਲੈ ਬਾਈ ਆਹ ਤਾਜੀ ਮਗਰ ਵੱਛੀ ਵੀ ਵੇਖ ਲਓ, ਪੂਰਾ ਬ੍ਰਾਂਡ ਆ ਬਾਈ।
ਪੂਰੀ ਐਕਟਿਵ ਵੱਛੀ ਆ ਬਈ, ਇਹ ਨੀ ਗੀ ਸੁਸਤ ਜੀ ਨੀ ਗੀ ਪੂਰੀ।
ਹਾਂ, ਪੂਰੀ ਫੁਰਤੀਲੀ ਆ, ਦੁੱਧ ਦੁੱਧ ਪੀਣ ਨੂੰ ਬਾਹਲੀ ਫਾਸਟ ਆ। ਇਹ ਦੱਸਿਆ ਤਾਂ ਯਾਰ ਚੰਗੇ ਸੀਮਨ ਦੀ ਸੀ, ਪਰ ਆਪਾਂ ਨਹੀਂ ਦੱਸਦੇ ਭਰਾਵੋ। ਪਰ ਚਾਲੀ ਚਾਰ ਐਂ ਜੇ ਕਿਹਾ ਸੀ, ਉਹ ਪੁੱਛ ਲਾਂਗੇ, ਜੇ ਉਹਨਾਂ ਨੇ ਦੱਸਤਾ ਫੋਨ ਤੇ ਤਾਂ ਆਪਾਂ ਤੁਹਾਨੂੰ ਦੱਸ ਦਾਂਗੇ, ਨਹੀਂ ਤਾਂ ਨਹੀਂ ਬਾਈ। ਆਹ ਵੇਲੋ ਚਵਾਈ ਤੇ ਲਾਉਣ ਲੱਗੇ ਹੁਣ ਆਪਾਂ ਇਹਨੂੰ।
ਐਡੀਆਂ ਐਡੀਆਂ ਵੱਛੀਆਂ ਤੈਨੂੰ ਵੀ ਪਤਾ ਬਈ ਲੱਖ ਲੱਖ ਨੂੰ ਤਿਆਰ ਹੋ ਕੇ ਵਿਕਣ ਵਾਲੀਆਂ ਇਹ ਵੱਛੀਆਂ, ਕਿਉਂਕਿ ਕੱਦ ਮੇਰਾ ਛੇ ਫੁੱਟ ਕੱਦ ਆ ਬਈ, ਤੇ ਮੇਰੇ ਅੱਧ 'ਚ ਆਉਂਦੀ ਮੰਨ ਲਾ ਸਾਢੇ ਪੰਜ, ਪੰਜ ਲਾਲਾ ਪੂਰਾ, ਸਾਢੇ ਪੰਜ ਲਾਲਾ ਬਈ, ਜ਼ਿਆਦਾ ਹੀ ਹੋਊਗਾ ਕੱਦ, ਮਾੜਾ ਘੱਟ ਨਹੀਂਗਾ।
ਹਾਂ, ਨਹੀਂ ਸਾਢੇ ਪੰਜ ਹੀ ਕੱਦ ਹੈਗਾ ਬਾਈ, ਆ ਕੱਦ ਦਾ ਕੰਧ ਆਪਣੀ ਸਾਢੇ ਪੰਜ ਫੁੱਟ ਆ ਉੱਚੀ, ਇਹਦੇ ਬਰਾਬਰ।
ਇਹ ਨਹੀਂ ਚੱਕਰ ਵੀ ਫਿਰ ਮਾਰੂਗੀ। ਲੈ ਮੂੰਹ ਪੱਟ ਲਾ, ਜਿੱਧਰ ਦੀ ਮਰਜ਼ੀ ਬੈਠਾ ਰਹਿ ਬਈ।
ਹੂੰ, ਤੇ ਨੰਬਰ ਦੱਸਤਾ, ਇਧਰਲੇ ਪਾਸੇ ਵੱਛੀ ਛੱਡੀ ਹੋਈ ਆ ਬਾਈ। ਇਹ ਵੀ ਤੁਹਾਨੂੰ ਆਖਿਰ ਵੀਡੀਓ ਦੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ, ਦਿਲੋਂ ਸ਼ੁਕਰੀਆ।